ਕੁਲਵਿੰਦਰ, ਗੱਲ ਸੁਣ ਲੈ ਮੇਰੀ ਹੁਣ ਧਿਆਨ ਨਾਲ। ਕੁਲਵਿੰਦਰ ਵੀਰੇ, ਬਾਪੂ ਦੇ ਆਖੇ ਲੱਗਣਾ ਯਾਰ, ਆਹ ਕੰਮ ਨਹੀਂ ਕਰਨਾ ਤੂੰ। ਲੈ ਕੇ ਆਇਆ ਪਰਿਵਾਰ ਦੁਬਾਰਾ ਸੰਗਲ ਨਾਲ ਬੰਨ੍ਹ ਕੇ। ਉਦੋਂ ਜੀਜਾ ਜੀ ਲੈ ਕੇ ਆਏ ਸੀ ਸੰਗਲ ਨਾਲ ਬੰਨ੍ਹ ਕੇ, ਹੁਣ ਫੇਰ ਤਾਇਆ ਲੈ ਕੇ ਆਇਆ ਬੰਨ੍ਹ ਕੇ। ਘਰੇ ਜਾ ਕੇ ਥੋੜੇ ਦਿਨ ਦਵਾਈ ਖਾਧੀ, ਮੁੜ ਕੇ ਭੱਜ ਗਿਆ।
ਲੱਭ ਕੇ ਲੈ ਕੇ ਆਇਆ ਡੇਢ ਮਹੀਨੇ ਬਾਅਦ ਇਹਨੂੰ ਮੋਹਾਲੀ।
ਨਹੀਂ, ਡੇਢ ਮਹੀਨਾ ਕਿੱਥੇ ਰਿਹਾ ਫਿਰ ਇਹ?
ਪਤਾ ਹੀ ਨਹੀਂ ਲੱਗਿਆ ਜੀ, ਲੱਭਿਆ ਨਹੀਂ ਜੀ।
ਲੱਭਿਆ ਹੀ ਨਹੀਂ।
ਮੈਨੂੰ ਨਹੀਂ ਪੂਰਾ ਚਾਹੀਦਾ, ਪੂਰਾ ਪਾ ਲਓ ਆਪਣੇ ਤੇ, ਕੱਫਣ ਪਾ ਲਓ ਕੱਫਣ।
ਅੰਦਰ ਤੋਂ ਕੰਬਲ ਕੁੰਬਲ ਦੇ।
ਬਾਰ ਬਾਰ ਲਿਆ ਕੇ ਮੈਨੂੰ ਬੰਨ੍ਹਦੇ ਉਰੇ। ਚੰਗੀ ਤਰ੍ਹਾਂ ਕੱਫਣ ਪਾ ਲਿਓ ਉਰੇ ਆਪਣੇ ਤੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕੁਲਜਿੰਦਰ ਵੀਰੇ ਨੂੰ ਲੈ ਕੇ ਆਇਆ ਪਰਿਵਾਰ ਦੁਬਾਰਾ ਸੰਗਲ ਨਾਲ ਬੰਨ੍ਹ ਕੇ। ਅੱਜ ਤੋਂ ਕਰੀਬ 3 ਕੁ ਮਹੀਨੇ ਪਹਿਲਾਂ ਲੈ ਕੇ ਆਏ ਸੀ, 11ਵੇਂ ਮਹੀਨੇ ਲੈ ਕੇ ਆਏ ਸੀ।
ਹਾਂਜੀ ਹਾਂਜੀ, 11ਵੇਂ ਮਹੀਨੇ ਚ ਲੈ ਕੇ।
ਉਦੋਂ ਜੀਜਾ ਜੀ ਲੈ ਕੇ ਆਏ ਸੀ ਸੰਗਲ ਨਾਲ ਬੰਨ੍ਹ ਕੇ। ਵੀਰਾ ਸਾਡੇ ਕੋਲ ਰਿਹਾ, ਮਹੀਨਾ ਰਹੇ, ਠੀਕ ਹੋ ਗਿਆ ਸੀ, ਵਧੀਆ ਸਾਡੇ ਨਾਲ ਸੇਵਾ ਕਰਨਾ, ਛੁੱਟੀ ਲੈ ਕੇ ਚਲਾ ਗਿਆ। ਘਰੇ ਜਾ ਕੇ ਥੋੜੇ ਦਿਨ ਦਵਾਈ ਖਾਧੀ, ਮੁੜ ਕੇ ਭੱਜ ਗਿਆ। ਦੁਬਾਰਾ ਫਿਰ ਇਹਨੇ ਦਵਾਈ ਨਹੀਂ ਖਾਧੀ, ਫਿਰ ਉਹੀ ਹਾਲਤ, ਕੁੱਟ ਮਾਰ, ਭੰਨ ਤੋੜ। ਇਹਦੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਫਿਰ।
ਹਾਂਜੀ, ਫਾਦਰ ਸਾਹਿਬ ਦੀ।
ਇਹਦੇ ਬਾਪੂ ਦੀ 14 ਤਰੀਕ ਨੂੰ, ਅੱਜ ਤੋਂ 20 ਕੁ ਦਿਨ ਪਹਿਲਾਂ ਡੈਥ ਹੋ ਗਈ, 15 ਦਿਨ, ਤੇ 24 ਤਰੀਕ ਨੂੰ ਭੋਗ ਪਿਆ ਉਹਦਾ। ਹੁਣ ਫੇਰ ਤਾਇਆ ਲੈ ਕੇ ਆਇਆ ਬੰਨ੍ਹ ਕੇ। ਅਰਦਾਸ ਕਰਿਓ ਕੁਲਵਿੰਦਰ ਠੀਕ ਹੋ ਜਾਵੇ, ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਪਰ ਅੱਜ ਦੁਬਾਰਾ ਇਹਦੇ ਸੰਗਲ ਲੱਗਣ ਦਾ ਕਾਰਨ ਕੀ ਆ, ਇਹਦੇ ਪਿੱਛੇ ਕਾਰਨ ਕੀ ਆ, ਇਹ ਸਾਨੂੰ ਸੋਚਣ ਤੇ ਵਾਚਣ ਦੀ ਲੋੜ ਆ। ਦੇਖੋ, ਕੁਲਵਿੰਦਰ ਸਿੰਘ ਦੀ ਜੇ ਹਾਲਤ ਦਿਮਾਗੀ ਠੀਕ ਨਹੀਂ ਹੈਗੀ ਤਾਂ ਪਿੱਛੇ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ, ਸਾਡਾ ਸਮਾਜ, ਆਂਢੀ ਗੁਆਂਢੀ, ਜੇ ਉਹ ਸਾਰਾ ਸਾਥ ਦੇਣ ਸਾਰੇ ਰਲ ਕੇ, ਤਾਂ ਬੰਦੇ ਦੀ ਸਪੋਰਟ ਹੋਵੇ, ਬੰਦਾ ਠੀਕ ਹੋ ਜਾਵੇ। ਹੁਣ ਜਦੋਂ ਇਹ ਘਰੋਂ ਭੱਜ ਗਿਆ ਸੀਗਾ, ਹੁਣ ਬਾਪ ਤਾਂ ਇੰਨੇ ਜੋਗਾ ਨਹੀਂ ਸੀ, ਨਾ ਮਾਂ ਇੰਨੇ ਜੋਗੀ ਆ। ਪ੍ਰਾਹੁਣਾ ਪਹਿਲਾਂ ਵੀ ਲੈ ਕੇ ਆਈ ਬੰਨ੍ਹ ਕੇ ਦੁਬਾਰਾ, ਇਹ ਫਿਰ ਲੱਭਿਆ ਨਹੀਂ ਤੁਹਾਨੂੰ ਜਾਂ ਕੀ ਗੱਲ ਹੋ ਗਈ?
ਮੈਂ ਲੱਭਿਆ ਵੀ ਜੀ, ਲੱਭ ਕੇ ਲੈ ਕੇ ਆਇਆ ਡੇਢ ਮਹੀਨੇ ਬਾਅਦ ਇਹਨੂੰ ਮੋਹਾਲੀ ਤੋਂ।
ਨਹੀਂ, ਡੇਢ ਮਹੀਨਾ ਕਿੱਥੇ ਰਿਹਾ ਫਿਰ ਇਹ?
ਪਤਾ ਹੀ ਨਹੀਂ ਲੱਗਿਆ ਜੀ, ਲੱਭਿਆ ਨਹੀਂ ਜੀ ਹੈਗਾ।
ਲੱਭਿਆ ਹੀ ਨਹੀਂ।
ਤੇ ਡੇਢ ਮਹੀਨੇ ਬਾਅਦ ਗੁਰਦੁਆਰਾ ਸਾਹਿਬ ਤੋਂ ਮਿਲਿਆ ਜੀ। ਕੱਪੜੇ ਪਾਟੇ ਹੋਏ ਸੀ ਇਹਦੇ, ਸਿਰ ਤੇ ਕੱਪੜਾ ਕੋਈ ਨਹੀਂ ਸੀ ਜੀ, ਫੜ ਕੇ ਲੈ ਕੇ ਆਏ ਸਿੰਘ ਸ਼ਹੀਦਾਂ ਗੁਰਦੁਆਰੇ ਤੋਂ ਜੀ, ਸੋਹਾਣੇ।
ਕਿਹੜੇ ਗੁਰਦੁਆਰਾ ਸਾਹਿਬ ਤੋਂ ਮਿਲਿਆ? ਇੱਕ ਮੇਰੀ ਬੇਨਤੀ ਸੀ, ਅੱਗੇ ਵੀ ਤੁਹਾਨੂੰ ਮੈਂ ਕੀਤੀ ਸੀ, ਇਹਦੀ ਬਾਂਹ ਦੇ ਉੱਤੇ ਨਾਮ ਲਿਖਾ ਕੇ ਨੰਬਰ ਲਿਖਾ ਦਿਓ, ਟੈਟੂ ਕਰਵਾ ਲਓ।
ਠੀਕ ਹੈ ਵੀਰ। ਆਪ ਹੋ ਗਿਆ ਉੱਪਰ।
ਹਾਂ, ਉਹ ਗਿਆ ਬਾਪੂ ਤਾਂ ਗਿਆ, ਹੁਣ ਤੂੰ ਬਾਪੂ ਦੀ ਆਖੇ ਲੱਗ ਕੇ ਬਾਪੂ ਦੇ ਮਗਰ ਜਾਣਾ ਵਾ, ਆਖੇ ਲੱਗ ਕੇ ਉਹਦਾ ਘਰ ਮਾਂ ਦੀ ਸੇਵਾ ਕਰਨੀ ਆ।
ਬਾਪੂ ਨਹੀਂ ਉੱਪਰ ਬਾਂਹ ਦੇ ਨਾਮ ਲਿਖਾ ਦੋ, ਗੁੰਮ ਦਾ ਕੋਈ ਨਹੀਂ ਹੋਇਆ ਗੱਲ ਬਾਤ ਆਪਦੇ ਪੈਰੀਆਂ ਤੋਂ ਗੱਲ ਬਾਤ ਤੇਰਾ।
ਬਸ ਬਸ ਬਸ। Waheguru waheguru waheguru. ਮਿਹਰ ਕਰਨ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਮੇਰੇ ਭਰਾ ਨੂੰ ਛੋਟੇ ਨੂੰ, ਮਿਹਰ ਭਰਿਆ ਹੱਥ ਰੱਖਣ। ਕੋਈ ਨਾ ਜੀ, ਮਹਾਰਾਜ ਮਿਹਰ ਕਰਨਗੇ ਸੱਚੇ ਪਾਤਸ਼ਾਹ। ਐਂਟਰੀ ਪਵਾਓ ਤੁਸੀਂ, ਠੀਕ ਹੈ ਜੀ।